ਇਸ ਵਕਤ ਅਸੀਂ ਉਸ ਥਾਂ ਦੇ ਉੱਤੇ ਪਹੁੰਚੇ ਹੋਏ ਹਾਂ ਜਿੱਥੇ ਡਾਇਨਾਸੌਰਾਂ ਦਾ ਰਾਜ ਹੁੰਦਾ ਸੀਗਾ। ਇਹ ਕਹਿਣ ਦੀ ਗੱਲ ਨਹੀਂ, ਸੱਚੀ ਹੀ ਇੱਥੇ ਰਾਜ ਹੁੰਦਾ ਸੀਗਾ। 70 ਮਿਲੀਅਨ ਸਾਲ ਪਹਿਲਾਂ ਦੀ ਗੱਲਬਾਤ ਆ। ਇਹ ਕੈਨੇਡਾ ਦਾ ਉਹ ਏਰੀਆ ਵਾ ਜਿੱਥੇ ਡਾਇਨਾਸੌਰਾਂ ਦੇ ਪਿੰਜਰ ਮਿਲੇ ਆ, ਉਹ ਵੀ ਤੁਹਾਨੂੰ ਦਿਖਾਊਂਗਾ। ਇੱਥੇ ਪੂਰੀ ਇੱਕ ਰਾਜਧਾਨੀ ਸੀ ਡਾਇਨਾਸੌਰਾਂ ਦੀ। ਇਹ ਹੈਗਾ ਥਾ drum Heller ਥਾਂ ਵਾ ਅਲਬਰਟਾ ਸੂਬੇ ਦੇ ਵਿੱਚ। Calgary ਇੱਥੋਂ ਹੋਊਗਾ ਵੀਰੇ 150 ਦੇ ਨੇੜੇ ਤੇੜੇ ਉੱਤੇ। ਬਾਈ ਕੁਲਦੀਪ ਵੀਰੇ ਇੱਥੇ ਲੈ ਕੇ ਆਇਆ। ਤੇ ਤੁਹਾਨੂੰ ਮੈਂ ਦੱਸ ਦਿਆਂ, ਇਹ ਪਹਾੜੀ ਖੁਦਾਈ ਹੋਈ ਸੀ 1885 ਦੇ ਵਿੱਚ। ਆਜੋ ਤੁਰਿਓ ਨਾਲ ਦੀ, ਆਪਾਂ ਤੁਰਦੇ ਜਾਈਏ। ਅੱਜ ਵੀ ਇੱਥੇ ਤੁਰੇ ਫਿਰਦੇ ਆ ਬੰਦੇ। ਇੱਥੇ ਤਾਂ ਖੁਦਾਈ ਹੋਈ ਸੀ 1885 ਦੇ ਵਿੱਚ। ਜੋਸ਼ ਬਰਨਾ ਦਾ ਸੀਗਾ ਬੰਦਾ ਜਿਹਨੇ ਖੁਦਾਈ ਕੀਤੀ ਸੀ ਆਪਦੇ ਕੰਮ ਦੇ ਲਈ ਕਿਸੇ ਲਈ। ਉਹਨੂੰ ਫਿਰ ਪਿੰਜਰ ਮਿਲਣੇ ਸ਼ੁਰੂ ਹੋ ਗਏ ਸੀਗੇ ਤੇ ਉਹ ਫਿਰ ਖੋਜ ਹੋਈ। ਉਦੋਂ ਬਾਅਦ ਦੇ ਵਿੱਚ ਉਹ ਸਾਰੇ ਪਿੰਜਰ ਇੱਥੋਂ ਹੀ ਮਿਲੇ ਸੀ। ਡਾਇਨਾਸੌਰਾਂ ਦੀ ਪ੍ਰਜਾਤੀ ਸਭ ਤੋਂ ਪਹਿਲਾਂ ਦੱਸਿਆ ਜਾਂਦਾ ਵੀ ਪਾਣੀ ਚੋਂ ਪੈਦਾ, ਜ਼ਿਆਦਾਤਰ ਜੀਵ ਸਾਰੇ ਪਾਣੀ ਚੋਂ ਹੀ ਪੈਦਾ ਹੋਏ। ਪਾਣੀ ਤੋਂ ਬਾਅਦ ਚੋਂ ਫਿਰ ਰਿੰਗਣ ਵਾਲੇ ਆ ਗਏ, ਧਰਤੀ ਤੇ ਰਿੜਨ ਵਾਲੇ ਆ ਗਏ, ਫਿਰ ਉੱਡਣ ਵਾਲਾ ਬਣ ਗਿਆ। ਕਈ ਵੱਡੇ ਆਕਾਰ ਲੈ ਲਏ, ਹਾਥੀਆਂ ਜਿੱਡੇ ਜਿੱਡੇ ਵੀ ਮਤਲਬ dinosaur ਵੇਖਣ ਨੂੰ ਮਿਲੇ, ਆਮ ਦੱਸੇ ਜਾਂਦੇ ਆ। ਦੂਜੀ ਗੱਲ ਤੁਹਾਨੂੰ ਇਹ ਦੱਸਦੇ ਆ ਵੀ 10-10 ਫੁੱਟ ਲੰਬੀਆਂ ਤਾਂ ਲੱਤਾਂ ਹੀ ਹੁੰਦੀਆਂ ਸੀ dinosaur ਦੀਆਂ। ਉਹ ਵੀਡੀਓ ਦੇ ਵਿੱਚ ਮੈਂ ਸੀਨ ਦਿਖਾਊਂਗਾ ਵੀ ਤੁਹਾਨੂੰ, ਕਿਉਂਕਿ ਮਿਊਜ਼ੀਅਮ ਅਲੱਗ ਤੋਂ ਵੀ ਬਣਿਆ ਹੋਇਆ ਵਾ, ਇਹਦੇ ਵਿੱਚ ਵੀ ਆਪਾਂ ਲਾ ਦਿਆਂਗੇ। ਆਜੋ ਮਾੜਾ ਜਿਹਾ ਤੁਰ ਕੇ ਦੇਖੀ ਵੀ ਲੈਂਡ ਕਿਸ ਹਿਸਾਬ ਕਿਤਾਬ ਦੀ, ਲੈਂਡਸਕੇਪ ਕਿਸ ਹਿਸਾਬ ਕਿਤਾਬ ਆ। ਕਾਲੀ ਭੁਰਭੁਰੀ ਤੇ ਰੂੜੀਦਾਰ ਮਿੱਟੀ ਜੀ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ। ਰੂਮ ਵੀਰੇ ਦਿਖਾ ਦਿਓ ਕਿਸ ਹਿਸਾਬ ਕਿਤਾਬ ਦੀ ਮਿੱਟੀ ਆ ਇੱਥੇ। ਇਹ ਡਾਇਨਾਸੌਰਾਂ ਦੀ ਦੁਨੀਆ ਤਬਾਹ ਕਿਵੇਂ ਹੋਈ? ਇਹ ਕੈਨੇਡਾ ਦੇ ਵਿੱਚ ਆ, ਮੈਂ ਦੱਸਣਾ ਭੁੱਲ ਗਿਆ ਸੀ। ਤਬਾਹ ਕਿਵੇਂ ਹੋਈ? ਇੱਕ ਨਾ ਜਿਵੇਂ ਉਹਨੂੰ ਆਪਾਂ ਉਲਕਾ ਪਿੰਡ ਕਹਿੰਦੇ, ਜਿਹਨੂੰ ਟੁੱਟਦੇ ਤਾਰੇ ਕਹਿੰਦੇ ਆ, ਉਹ ਉਲਕਾ ਪਿੰਡ ਸਿੱਧੇ ਆ ਕੇ ਇਸ ਥਾਂ ਦੇ ਉੱਤੇ ਡਿੱਗੇ। ਕਾਫੀ ਰਕਬੇ ਨੂੰ ਉਹਨੇ ਕਵਰ ਕਰ ਲਿਆ। ਜਦੋਂ ਆ ਕੇ ਡਿੱਗੇ, ਉਹਦੇ ਨਾਲ ਕੀ ਅਰਥਕੁਇਕ, ਭੁਚਾਲ ਆਉਣੇ ਸ਼ੁਰੂ ਹੋ ਗਏ, ਵੋਲਕੈਨੋਜ਼ ਮਤਲਬ ਜਵਾਲਾਮੁਖੀ ਫਟਣੇ ਸ਼ੁਰੂ ਹੋ ਗਏ, ਮਤਲਬ ਧਰਤੀ ਉਥਲ ਪੁਥਲ ਮੱਚ ਗਈ। ਉਹ ਉਥਲ ਪੁਥਲ ਮੱਚਣ ਦੇ ਕਰਕੇ ਜਿੰਨੇ ਪਾਣੀ ਵਾਲੇ ਜੀਵ ਸੀ, ਮੱਛੀਆਂ ਦੇ ਪ੍ਰਿੰਟ ਵੀ ਦਿਖਾਵਾਂਗੇ, ਉਹ ਮੱਛੀਆਂ ਵੀ ਤੁਹਾਨੂੰ ਪੱਥਰਾਂ ਦੇ ਥੱਲੇ, ਚਟਾਨਾਂ ਦੇ ਥੱਲੇ ਦਬੀਆਂ ਹੋਈਆਂ ਨਜ਼ਰ ਆਉਣਗੀਆਂ। ਇਹ ਉਹ ਧਰਤੀ ਸੀਗੀ ਤੇ ਇਸ ਥਾਂ ਦੇ ਉੱਤੇ ਜਮਾਂ ਹੀ ਉਹਨਾਂ ਦੀ ਜ਼ਿੰਦਗੀ ਤਬਾਹ ਹੋ ਗਈ ਸੀ। ਕੋਈ ਉੱਡਣ ਵਾਲਾ ਵਾ, ਕੋਈ ਰੜਨ ਵਾਲਾ ਵਾ, ਕੋਈ ਕਹਿ ਸਕਦੇ ਹਾਂ ਕਿ ਪਾਣੀ ਦੇ ਵਿੱਚ ਰਹਿਣ ਵਾਲਾ, ਹਰ ਤਰ੍ਹਾਂ ਦਾ ਜੀਵ ਜੰਤੂ, ਪਸ਼ੂ, ਪਰਿੰਦਾ ਸਭ ਤਬਾਹ ਹੋ ਗਏ ਸੀ ਇਸ ਥਾਂ ਦੇ ਉੱਤੇ। ਇਹ ਪ੍ਰਵਾਨਿਤ ਧਰਤੀ ਮੰਨਿਆ ਗਿਆ ਵਾ ਜਿੱਥੇ ਡਾਇਨਾਸੌਰਾਂ ਦੀ ਹੋਂਦ ਨੂੰ ਬਕਾਇਦਾ ਪਾਇਆ ਗਿਆ ਵਾ, ਹਨਾ, ਅਲਬਰਟਾ ਦੇ ਵਿੱਚ। ਤੇ ਉਹ ਤਬਾਹ ਹੋ ਗਏ ਜਦੋਂ, ਉਦੋਂ ਬਾਅਦ ਜਦੋਂ ਖੋਜ ਹੋਈ ਤਾਂ ਉਦੋਂ ਫਿਰ ਬਰੀਕੀਆਂ ਨੂੰ ਲੱਭਿਆ ਗਿਆ। ਫਿਰ ਸਵਾਲ ਹੁੰਦਾ ਵੀ ਉਹ ਨਿਕਲੇ ਕਿਵੇਂ, ਕਿਉਂਕਿ ਭੁਚਾਲ ਬਹੁਤ ਆਏ, ਇੰਨੀ ਡੂੰਘੀ ਦੇ ਵਿੱਚ, ਡੂੰਘਾਈ ਦੇ ਵਿੱਚ ਚਲੇ ਗਏ ਹਨਾ ਇੰਨੇ ਜੀਵ ਜੰਤੂ, ਤਾਂ ਨਿਕਲੇ ਕਿਵੇਂ? ਉਹ ਫਿਰ ਮੀਂਹ ਪੈਂਦੇ ਸੀ, ਸਨੋਆਂ ਪੈਂਦੇ ਸੀ, ਪਾਣੀ ਦਾ ਕਟਾਅ ਹੁੰਦਾ ਰਹਿੰਦਾ ਵਾ, ਸਮਾਂ ਪਾ ਕੇ ਧਰਤੀ ਦੀ ਕਟਾਅ ਪਾਣੀ ਦਾ ਹੋ ਗਿਆ, ਪਾਣੀ ਕਿਸੇ ਥਾਂ ਨੂੰ ਵੀ ਕੱਟ ਸਕਦਾ। ਉਹ ਫਿਰ ਉੱਭਰਨੇ ਸ਼ੁਰੂ ਹੋ ਗਏ। ਜਦੋਂ ਫਿਰ ਜੋਸਫ ਉਹਨਾਂ ਨੇ ਖੋਜ ਕਰਨੀ ਸ਼ੁਰੂ ਕੀਤੀ ਤਾਂ ਫਿਰ ਉਹ ਪਿੰਜਰ ਨਿਕਲ ਕੇ ਸਾਹਮਣੇ ਆਏ, ਫਿਰ ਉਹਨਾਂ ਦੀ ਸਟੱਡੀ ਹੋਈ ਬਕਾਇਦਾ। ਫਿਰ drum Heller ਨਾਂ ਦੇ ਸਥਾਨ ਦੇ ਉੱਤੇ ਇੱਕ ਮਿਊਜ਼ੀਅਮ ਬਣਾਇਆ ਗਿਆ ਪਰਲੇ ਪਾਸੇ, ਫਿਰ ਸਟੱਡੀ ਚੱਲਦੀ। ਇਸ ਤਰੀਕੇ ਦੇ ਪੱਥਰ ਸੀ, ਜਿਵੇਂ ਆਹ ਪੱਥਰ ਜਿਹਦੇ ਤੇ ਡਿੱਗ ਪਿਆ, ਆ ਪੱਥਰ ਪਿਆ ਵਾ ਨਾ, ਇਹਦੇ ਉੱਤੇ ਵੀ ਫੁੱਟਪ੍ਰਿੰਟ ਛਪ ਗਏ ਸੀ। ਕਿਉਂਕਿ ਉਹ ਫੁੱਟਪ੍ਰਿੰਟ ਮੰਨੋ ਦੇ ਨਿਸ਼ਾਨ ਪਿੰਜਰ ਕਿਵੇਂ ਛਪੇ? ਕਿਉਂਕਿ ਜਿਹੜਾ ਜਵਾਲਾਮੁਖੀ ਫਟਿਆ ਸੀ ਨਾ, ਜਵਾਲਾਮੁਖੀ ਗਰਮ ਹੁੰਦਾ ਵਾ, ਉਹ ਗਰਮ ਤਾਰ ਦੇ ਸਾਰੀ ਚੀਜ਼ ਹੀ ਇਰਦ ਗਿਰਦ ਦੀ ਪਿਘਲੀ ਹੋਈ ਸੀ, ਜਿੱਥੇ ਉਹ ਪੈ ਗਿਆ ਉੱਥੇ ਮੋਹਰ ਲੱਗ ਗਈ ਤੇ ਉਸ ਤਰੀਕੇ ਦੇ ਪਿੰਜਰ ਸਾਨੂੰ ਦੇਖਣ ਨੂੰ ਮਿਲਦੇ ਆ ਇਸ ਮਿਊਜ਼ੀਅਮ ਦੇ ਵਿੱਚ। ਉਹ ਵੀ ਤੁਹਾਨੂੰ ਸਕਰੀਨ ਤੇ ਚੱਲ ਹੀ ਰਹੇ ਹੋਣਗੇ ਹਨਾ। ਪੱਥਰਾਂ ਦੀ ਅੱਡ ਅੱਡ ਕਿਸਮ ਦਾ ਮਤਲਬ ਨਮੂਨੇ ਲਏ ਜਾ ਸਕਦੇ ਆ ਵੀ ਮਿੱਟੀ ਕਿਤੋਂ ਕਿਸ ਕਿਸਮ ਦੀ, ਕੋਈ ਹੋਰ ਕਿਸਮ ਦੀ ਆ। ਜਿਵੇਂ ਆ ਚਿੱਟੀ ਜੀ ਹੋ ਗਈ ਮਿੱਟੀ, ਭੁਰਭੁਰੀ ਜੀ ਜਮਾਂ ਹੀ, ਜਿਵੇਂ ਨਾ ਜਿਵੇਂ ਆਪਾਂ ਕਿਸੇ ਚੀਜ਼ ਨੂੰ ਅੱਗ ਲਾਉਣ ਤੋਂ ਬਾਅਦ ਨਹੀਂ ਭੁਰਭੁਰੀ ਜੀ ਹੋ ਜਾਂਦੀ, ਉਹ ਕੰਮ ਦੀ ਨਹੀਂ ਰਹਿੰਦੀ, ਉਹ ਹਿਸਾਬ ਕਿਤਾਬ ਦੀ ਮਿੱਟੀ ਵੀ ਇੱਥੇ ਹੈਗੀ ਆ। ਵੀਰੇ, ਇੱਥੇ ਵੀ ਡੀਜ਼ਲ ਵਗੈਰਾ ਨਿਕਲਦਾ, ਪੈਟਰੋਲ ਵਗੈਰਾ ਇਸ ਏਰੀਏ 'ਚ?
ਨਹੀਂ, ਇਹ ਤੋਂ
ਪਰਲੇ ਪਾਸੇ ਰਹਿ ਗਿਆ ਹਨਾ, ਪਰਲੇ ਪਾਸੇ ਰਹਿ ਗਿਆ, ਉੱਥੋਂ ਵੀ ਡੀਜ਼ਲ ਵਗੈਰਾ ਇੱਥੇ ਨਿਕਲਦਾ ਰਿਹਾ ਵਾ। ਆ ਕਾਫੀ ਰਕਬਾ ਮੀਂਹਾਂ ਦੇ ਕਰਕੇ ਆ ਦੇਖੋ ਮਿੱਟੀ ਥੱਲੋਂ ਬਜਰੀ ਨਿਕਲ ਆਈ ਆ। ਆ ਜਾਓ, ਆ ਦੇਖ ਸਕਦੇ ਹੋ, ਆ ਰੋਡ ਨਿਕਲਿਆ ਆ। ਇਹ ਸਾਰਾ ਕੀ ਹੈ? ਪਾਣੀਆਂ ਦੇ ਕਟਾਅ ਕਰਕੇ ਆ। ਮਤਲਬ ਜਿਹੜੇ dinosaur ਸੀ ਨਾ, ਇਹ ਚਾਰ ਪੜਾਵਾਂ ਦੇ ਵਿੱਚ ਵਿਕਸਿਤ ਹੋਏ ਸੀ ਤੇ ਜਿਹੜੀ ਇਹਨਾਂ ਦੀ ਦੁਨੀਆ ਤਬਾਹ ਹੋਈ ਸੀਗੀ। ਮਤਲਬ ਜੁਰਾਸਿਕ ਫਿਲਮ ਦੇਖੀ ਆ ਨਾ, ਆਪਾਂ ਨੂੰ ਲੱਗਦਾ ਹੁੰਦਾ ਯਾਰ ਸ਼ਾਇਦ ਉਦਾਂ ਹੀ ਇਮੇਜੀਨੇਸ਼ਨ ਨਾ ਹੋਵੇ, ਪਰ ਅਸਲ ਦੇ ਵਿੱਚ 70 ਮਿਲੀਅਨ ਸਾਲ ਪਹਿਲਾਂ ਇਹ ਘਟਨਾਕ੍ਰਮ ਵਾਪਰਿਆ ਸੀਗਾ, ਜਿਹਦੇ ਸਬੂਤ ਇਸ ਥਾਂ ਦੇ ਉੱਤੇ ਸਾਂਭ ਕੇ ਰੱਖੇ ਹੋਏ ਆ। ਹੋਰ ਵੀ ਥਾਵਾਂ ਤੇ ਹੋ ਸਕਦੇ ਹੋਣ, ਪਰ ਜ਼ਿਆਦਾਤਰ ਇਸ ਚੀਜ਼ ਨੂੰ ਜ਼ਿਆਦਾ ਪ੍ਰਮਾਣਿਤ ਮੰਨਿਆ ਗਿਆ ਵਾ। ਸਾਰਾ ਇੱਕ ਹਿਲੀ ਏਰੀਆ ਵਾ ਤੇ ਆਪਾਂ ਹੋਰ ਵੀ ਅੱਗੇ ਚੱਲ ਕੇ ਵਿਜ਼ਿਟ ਕਰਕੇ ਦੇਖਦੇ ਹਾਂ। ਤੇ ਆਜੋ ਮਾੜਾ ਤੁਰ ਫਿਰ ਕੇ ਦੇਖੀਏ। ਪਥਰਾਟ ਨੇ ਕਈ ਇੱਥੇ। ਇਹ ਇੱਥੇ ਆਉਣ ਦੇ ਲਈ ਨਾ ਪਹਿਲਾਂ ਤੁਸੀਂ ਟਿਕਟ ਬੁੱਕ ਕਰਾ ਸਕਦੇ ਹੋ ਆਨਲਾਈਨ, ਨਹੀਂ ਤਾਂ ਅਦਰਵਾਈਜ਼ ਤੁਸੀਂ ਮੌਕੇ ਤੇ ਖੜ੍ਹ ਕੇ ਵੇਟ ਕਰੋਗੇ, ਲੇਟ ਹੋ ਗਏ। ਕਿਉਂਕਿ ਜੇ ਐਡਮਿੰਟਨ ਤੋਂ ਆਉਣਾ ਹੋਵੇ ਤਕਰੀਬਨ ਸਾਨੂੰ 3 ਘੰਟੇ ਲੱਗ ਗਏ, ਮੇਬੀ 3-4 ਘੰਟੇ। ਤਾਂ ਦੂਰੋਂ ਹੀ ਆਉਣਾ ਹੁੰਦਾ ਕਿਉਂਕਿ ਇਹ ਵੱਖਰੀ ਜਿਹੀ ਥਾਂ ਵਾ, ਨੇੜੇ ਤੇੜੇ ਤੇ ਕੋਈ ਵੀ ਸ਼ਹਿਰ ਨਹੀਂ Calgary ਆ ਉਹਨਾਂ ਤੇ। ਮੈਨੂੰ ਟਾਈਮ ਤਾਂ ਸਭ ਦਾ ਕੀਮਤੀ ਆ, ਇਸੇ ਕਰਕੇ ਪਹਿਲਾਂ ਆਨਲਾਈਨ ਬੁਕਿੰਗ ਕਰਾ ਕੇ ਆਓ। ਅੱਡ ਅੱਡ ਪਲਾਨ ਨੇ, ਫੈਮਿਲੀ ਲਈ ਸ਼ਾਇਦ $50 ਦਾ ਵਾ ਮੇਬੀ, ਤਾਂ ਅੱਡ ਅੱਡ ਏਜ ਦੇ ਅਕੋਰਡਿੰਗ ਤੁਸੀਂ ਪੀਸ ਸਿਲੈਕਸ਼ਨ ਕਰ ਸਕਦੇ ਹੋ। ਆ ਤਾਂ ਚੱਲੇ ਹਾਂ ਆਪਾਂ। ਹਾਂ ਹਾਂ, ਲੈ ਵੀ ਗੋਰੇ ਬਹੁਤ ਦੂਰ ਦੂਰ ਤੱਕ ਫਿਰਦੇ ਆ, ਪਰੇ ਵੀ ਤੁਰੇ ਫਿਰਦੇ, ਮੈਂ ਕਹਿੰਦੇ ਆਪਾਂ ਹੀ ਆ ਕਿਤੇ। ਜੜੀ ਬੂਟੀਆਂ ਇਹੋ ਜਿਹੀਆਂ, ਮਤਲਬ ਇਸ ਏਰੀਆ ਨੂੰ ਰਿਜ਼ਰਵ ਕਰ ਲਿਆ, ਜਿਵੇਂ ਆਪਾਂ ਮੋਹਿੰਜੋ ਦੜੋ, ਹੜੱਪਾ ਸਭਿਅਤਾ ਨਾਲ ਜੁੜੀਆਂ ਥਾਵਾਂ ਨੂੰ ਹਨਾ ਉਹ ਇੰਡੀਆ ਦੇ ਵਿੱਚ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਵਾ, ਉਸੇ ਤਰੀਕੇ ਨਾਲ ਹੀ ਇਹਨਾਂ ਨੇ ਇਸ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ। ਦੂਰ ਤੱਕ ਤੁਹਾਨੂੰ ਬਿਊਟੀ ਨਜ਼ਰ ਆਊਗੀ। ਇੱਕ ਬੰਜਰ ਜਿਹਾ ਹੋਇਆ ਏਰੀਆ, ਉਹਨੂੰ ਹੂਬਹੂ ਉਸੇ ਤਰੀਕੇ ਨਾਲ ਹੀ ਰੱਖ ਲਿਆ। ਖੈਰ ਇਹਨਾਂ ਕੋਲ ਧਰਤੀ ਬਹੁਤ ਜ਼ਿਆਦਾ ਹੈਗੀ ਆ, ਇਹਨੂੰ ਐਂ ਸਾਂਭ, ਕਿਉਂਕਿ ਕਮਾਈ ਵੀ ਬਹੁਤ ਲੱਖਾਂ ਡਾਲਰਾਂ ਦੇ ਵਿੱਚ ਆ। ਬਹੁਤ ਇਕੱਠ ਮੇਲਾ ਲੱਗਿਆ ਪਿਆ ਉੱਥੇ। ਅਸੀਂ ਭੁੱਰਾ ਜਿਹਾ ਹਟ ਕੇ ਇੱਧਰ ਨੂੰ ਆ ਗਏ। ਆਹ ਦੇਖੋ ਬਹੁਤ ਸੋਹਣੇ ਅੱਜ ਹਰ ਕਮਿਊਨਿਟੀ ਤੇ ਦੇਖ। ਅਸਲ ਦੇ ਵਿੱਚ ਜੀਓਲੋਜੀ ਜਿਹਨੂੰ ਕਹਿੰਦੇ, ਜੀਵ ਵਿਗਿਆਨ ਕਹਿੰਦੇ ਆ, ਜੀਵ ਵਿਗਿਆਨ ਦੇ ਵਿਦਿਆਰਥੀਆਂ ਲਈ ਇਹ ਬਹੁਤ ਬੈਸਟ ਆਪਸ਼ਨ ਆ ਇੱਥੇ ਘੁੰਮਣਾ, ਆਉਣਾ ਜਾਣਾ ਹਨਾ, ਕਿਉਂਕਿ ਬਹੁਤ ਸਾਰੇ ਨੁਕਤੇ ਇੱਥੋਂ ਮਿਲਦੇ ਆ, ਕਿਸ ਤਰੀਕੇ ਦੇ ਨਾਲ ਬੰਦਾ ਡਿਵੈਲਪ ਹੋਇਆ, ਕੀਨੀਆ ਦੇ ਵਿੱਚ ਕਿਸ ਤਰੀਕੇ ਦਾ ਮਨੁੱਖ ਸੀ, ਮਨੁੱਖਾਂ ਦੇ ਪਿੰਜਰ ਵੀ ਅੰਦਰ ਪਏ ਆ ਵੀ ਕੀਨੀਆ 'ਚ ਕਿਵੇਂ ਸੀ, ਅਫਰੀਕਾ 'ਚ ਕਿਵੇਂ ਸੀ, ਫਰਾਂਸ 'ਚ ਕਿਵੇਂ ਸੀ। ਇੱਕ ਪੜਾਅ ਹੁੰਦਾ ਵਾ। ਇੱਥੇ ਸਾਹ ਚੜ੍ਹਦਾ ਥੋੜ੍ਹਾ ਜਿਹਾ।
ਹਨਾ। ਇੱਥੇ ਸਾਹ ਜਿਹਾ ਚੜ੍ਹਦਾ ਵਾ, ਸ਼ਾਇਦ ਉਚਾਈ ਤੇ ਆ ਕੇ ਜਾਂ ਸ਼ਾਇਦ ਮਾਹੌਲ ਐਸਾ ਹੋਵੇ, ਮਤਲਬ ਵੀ ਉਹ ਹਰ ਤਰ੍ਹਾਂ ਦੇ ਪਿੰਜਰ ਤੁਹਾਨੂੰ ਡਿਵੈਲਪ ਹੋਏ ਮਿਲਣਗੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। Thank you ਵੀਰੇ। ਤਾਂ ਵੀਰਾ ਲੈ ਕੇ ਆਇਆ ਸੀ ਰੋਮਨ ਜੋਤ ਆਪਣਾ ਕੈਮਰੇ ਤੇ ਆ। ਤਾਂ ਹੋਰ ਵੀ ਬਹੁਤ ਸਾਰੇ ਵਿਸ਼ੇ ਲੈ ਕੇ ਮਿਲਦੇ ਰਵਾਂਗੇ, ਕਿਉਂਕਿ ਬਹੁਤ ਇੰਟਰਸਟਿੰਗ, ਹਰ ਧਰਤੀ ਇੰਟਰਸਟਿੰਗ, ਉਹਦਾ ਇੱਕ ਆਪਣਾ ਇਤਿਹਾਸ ਆ। ਤੇ ਮਿਲਦੇ ਆ ਨਵਾਂ ਵਿਸ਼ਾ ਲੈ ਕੇ। ਮਿਹਰਬਾਨੀ, ਧੰਨਵਾਦ।